ਪਰ ਅੱਜ ਬੰਦਾ ਕਹਿੰਦਾ ਵੀ ਜਦੋਂ ਬਾਹਰਲੇ ਦੇਸ਼ਾਂ ਵਾਲੇ ਨੇ ਆਪਣੇ NRI ਭਰਾਵਾਂ ਦੀ ਲੁੱਟ ਹੁੰਦੀ ਹੈ, ਕਹਿੰਦਾ ਮੈਥੋਂ ਦੇਖੀ ਨਹੀਂ ਗਈ। ਆਹ ਮਾਈਕ ਫੜੋ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆਪਾਂ ਟਰੈਕਟਰਾਂ ਦਾ ਕੰਮ ਕਰਦੇ ਸੀਗੇ, ਕਰਦੇ ਕਰਦੇ ਇਹਦੀ ਕੀ ਲੋੜ ਪੈ ਗਈ?
ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ? ਟਰੈਕਟਰ ਦਾ ਕੰਮ, ਹਾਂ ਇਹ ਟਰੈਕਟਰਾਂ ਦਾ ਵੀ ਕੰਮ ਕਰਦੇ ਆ ਭਾਈ ਦੀ ਵੀ। ਇਹ ਅਚਾਨਕ ਨਾ ਮੇਰੇ ਕੋਲੇ ਫਰਨੀਚਰ ਦਾ ਆਰਡਰ ਆਇਆ ਸੀਗਾ ਨਿਊ ਜਰਸੀ ਤੋਂ, USA।
ਅੱਛਾ। ਹੂੰ। ਅੱਛਾ।
ਤੇ ਮੈਂ ਉੱਥੇ ਜਲੰਧਰ ਕੰਟੇਨਰ ਭਰਨ ਗਿਆ ਸੀ। ਕੰਟੇਨਰ ਜਲੰਧਰ ਭਰਨ ਗਿਆ ਤਾਂ ਮੈਂ ਉੱਥੇ ਫਰਨੀਚਰ ਦੇਖਿਆ, ਤਾਂ ਉਹਨਾਂ ਨੇ ਮੈਨੂੰ ਬਿੱਲ ਕੱਟ ਕੇ ਦੇਖਿਆ, ਮੈਂ ਚੀਜ਼ ਦੇਖੀ ਵੀ ਯਾਰ ਇਹ ਤਾਂ ਬੰਦਾ ਬੜਾ ਕੈੜਾ ਕਰੀ ਬੈਠਾ ਕੰਮ ਯਾਰ।
ਹਾਂ। ਅੱਛਾ, ਪੂਰਾ ਰੇਟ ਜ਼ਿਆਦਾ ਸੀਗਾ।
ਉਹ ਮੈਂ ਕਹਣਾ ਜ਼ਬਰਦਸਤ ਪੂਰਾ ਗਰਦ ਕੱਢੀ ਪਈ ਸੀ।
ਅੱਛਾ ਜੀ। ਹਾਂ, ਅੱਜ ਬਹੁਤ ਵੱਡੀ ਤੁਹਾਨੂੰ ਚੀਜ਼ ਦਿਖਾਉਣ ਲੱਗੇ ਆ ਬਾਈ। ਜਿਹੜਾ ਬੰਦਾ ਇੱਕ ਕਿਸੇ ਦਿਨ ਗੱਡੀਆਂ ਧੋਂਦਾ ਸੀਗਾ, 100 200 ਤੇ ਦਿਹਾੜੀ ਕਰਦਾ ਹੁੰਦਾ ਸੀ, ਉਹ ਬੰਦੇ ਨੇ ਬਹੁਤ ਵੱਡਾ ਕੰਮ ਸ਼ੁਰੂ ਕਰਿਆ ਸੀ ਟਰੈਕਟਰ ਮੋਡੀਫਾਈ ਦਾ। ਸਾਹਮਣੇ ਟਰੈਕਟਰ ਆ ਬਾਈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਸੌਆਂ ਦੀ ਗਿਣਤੀ ਦੇ ਵਿੱਚ ਇਹਨੇ ਟਰੈਕਟਰ ਬਾਹਰ ਭੇਜਤੇ। ਪਰ ਅੱਜ ਬੰਦਾ ਕਹਿੰਦਾ ਵੀ ਜਦੋਂ ਬਾਹਰਲੇ ਦੇਸ਼ਾਂ ਵਾਲੇ ਨੇ ਆਪਣੇ NRI ਭਰਾਵਾਂ ਦੀ ਲੁੱਟ ਹੁੰਦੀ ਹੈ, ਕਹਿੰਦਾ ਮੈਥੋਂ ਦੇਖੀ ਨਹੀਂ ਗਈ। ਕੰਟੇਨਰ ਭਰ ਰਿਹਾ ਸੀਗਾ ਫਰਨੀਚਰ ਦਾ, ਤੇ ਆ ਇਸ ਘਰ ਦੇ ਅੰਦਰ ਬਹੁਤ ਵੱਡੀ ਇੱਕ ਤੁਹਾਨੂੰ ਘੈਂਟ ਚੀਜ਼ ਦਿਖਾਉਣ ਲੱਗੇ ਆ। ਤੇ ਆ ਜਾਓ ਅੰਦਰ, ਬਾਈ ਨੇ ਫਰਨੀਚਰ ਤਿਆਰ ਕਰਿਆ। ਗੱਲਬਾਤ ਕਰਦੇ ਵੀ ਟਰੈਕਟਰ ਮੋਡੀਫਾਈ ਕਰਦੇ ਕਰਦੇ ਕਿਹੜੇ ਪਾਸੇ ਆ ਗਿਆ ਹਨਾ, ਵੀ ਆਹ ਚੀਜ਼ ਕੀ ਲੋੜ ਪਈ ਸੀ ਇਹਨੂੰ ਤਿਆਰ ਕਰਨ ਦੀ ਹਨਾ। ਤੇ ਆਪਾਂ ਸਾਰੀ ਗੱਲਬਾਤ ਕਰਦੇ ਆ, ਮੁੰਡੇ ਖੜੇ ਆ ਹਨਾ। ਤੇ ਚਮਕੌਰ, ਕੀ ਹਾਲ ਆ ਬਾਈ?
ਵਧੀਆ ਬਾਈ ਜੀ, ਵਧੀਆ, ਤੁਸੀਂ ਸੁਣਾਓ ਜੀ, ਕੀ ਹਾਲ ਚਾਲ?
ਆਹ ਮਾਈਕ ਫੜੋ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆਪਾਂ ਟਰੈਕਟਰਾਂ ਦਾ ਕੰਮ ਕਰਦੇ ਸੀਗੇ, ਕਰਦੇ ਕਰਦੇ ਇਹਦੀ ਕੀ ਲੋੜ ਪੈ ਗਈ?
ਟਰੈਕਟਰ ਦਾ ਕੰਮ, ਹਾਂ ਇਹ ਟਰੈਕਟਰਾਂ ਦਾ ਵੀ ਕੰਮ ਕਰਦੇ ਆ ਭਾਈ ਦੀ ਵੀ। ਇਹ ਅਚਾਨਕ ਨਾ ਮੇਰੇ ਕੋਲੇ ਫਰਨੀਚਰ ਦਾ ਆਰਡਰ ਆਇਆ ਸੀਗਾ ਨਿਊ ਜਰਸੀ ਤੋਂ, USA।
ਅੱਛਾ। ਹੂੰ। ਅੱਛਾ।
ਤੇ ਮੈਂ ਉੱਥੇ ਜਲੰਧਰ ਕੰਟੇਨਰ ਭਰਨ ਗਿਆ ਸੀ। ਕੰਟੇਨਰ ਜਲੰਧਰ ਭਰਨ ਗਿਆ ਤਾਂ ਮੈਂ ਉੱਥੇ ਫਰਨੀਚਰ ਦੇਖਿਆ, ਤਾਂ ਉਹਨਾਂ ਨੇ ਮੈਨੂੰ ਬਿੱਲ ਕੱਟ ਕੇ ਦੇਖਿਆ, ਮੈਂ ਚੀਜ਼ ਦੇਖੀ ਵੀ ਯਾਰ ਇਹ ਤਾਂ ਬੰਦਾ ਬੜਾ ਕੈੜਾ ਕਰੀ ਬੈਠਾ ਕੰਮ ਯਾਰ।
ਹਾਂ। ਅੱਛਾ, ਪੂਰਾ ਰੇਟ ਜ਼ਿਆਦਾ ਸੀਗਾ।
ਉਹ ਮੈਂ ਕਹਣਾ ਜ਼ਬਰਦਸਤ ਪੂਰਾ ਗਰਦ ਕੱਢੀ ਪਈ ਸੀ।
ਅੱਛਾ ਜੀ। ਹਾਂ।
ਫਿਰ ਭਾਈ ਮੈਂ ਉਸ ਚੀਜ਼ ਨੂੰ ਫੋਲੋ ਕਰੀ। ਮੇਰਾ ਬਾਪੂ ਆ ਜਿਹੜਾ ਇਹ ਕੰਮ ਕਰਦਾ ਸੀਗਾ।
ਹੂੰ ਹੂੰ।
ਇਹ ਮੇਰਾ ਬਾਪੂ ਜਿਵੇਂ ਮੰਨ ਕੇ ਚੱਲ ਵੀ ਕੋਈ ਪੇਟੀਆਂ ਬਣਾਤੀਆਂ, ਬੈੱਡਾਂ ਦਾ ਮਾੜਾ ਮੋਟਾ, ਹਾਂ ਇੱਥੇ ਹੀ ਕਰਦਾ ਸੀ ਕੰਮ ਇਹ, ਉਹਨੂੰ ਜਾਣਕਾਰੀ ਸੀ ਇਹ ਕੰਮ ਬਾਰੇ।
ਹਾਂ, ਮੰਨ ਲਾ ਇੱਥੇ ਹੀ ਦੇ ਦਿੰਦੇ। ਠੀਕ ਹੈ। ਹੂੰ।
ਮੈਂ ਆਇਆ, ਉਹਦੇ ਨਾਲ ਰਾਏ ਕਰੀ, ਮੈਂ ਕਿਹਾ ਵੀ ਐਂ ਕਰਕੇ ਵੀ ਆਪਣਾ ਬਾਹਰਲਾ ਆਪਣੇ ਹੱਥ 'ਚ ਸਾਰਾ ਕੁਝ ਹੈਗਾ ਵੀ ਆਪਾਂ।
ਅੱਛਾ। ਹਾਂ।
ਮੇਰੇ ਕੋਲੇ ਭਰਾ ਦਾ ਫੋਨ ਆਇਆ ਹੈਪੀ ਦਾ, ਮੈਨੂੰ ਕਹਿੰਦਾ ਚਮਕੌਰ ਵੀ ਆਪਾਂ ਸਮਾਨ ਮੰਗਾਉਣਾ।
ਹਾਂ।
ਮੈਂ ਕਿਹਾ ਵੀ ਤੂੰ 5 ਦਿਨ ਦੇ ਦੇ ਮੈਨੂੰ, ਵੀ ਤੂੰ ਕਿਸੇ ਕੋਲੇ ਆਰਡਰ ਨਾ ਦੇਈਂ।
ਹੂੰ। ਹਾਂ।
ਕਹਿੰਦਾ ਕੋਈ ਗੱਲ ਨਹੀਂ, ਠੀਕ ਆ, ਓਕੇ। ਮੈਂ ਭਾਈ ਇੱਥੋਂ ਚੱਕੀ ਗੱਡੀ, ਡਿਟੇਲ ਲੈਣ ਲੱਗ ਗਿਆ, ਹੌਲੀ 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 ਕਰਦੇ ਕਰਦੇ ਮੈਨੂੰ ਰਾਹ ਮਿਲ ਗਿਆ।
ਅੱਛਾ। ਅੱਛਾ।
ਮੈਂ ਬਾਪੂ ਨੂੰ ਕਿਹਾ ਵੀ ਐਂ ਕਰਕੇ ਐਂ, ਬਾਪੂ ਨੇ 2 ਬੰਦੇ ਲੇਬਰ ਵਾਲੇ ਆਪਦੇ ਨਾਲ ਰੱਖੇ ਤੇ ਉਹਨਾਂ ਨੂੰ ਮੈਂ ਸਮਾਨ ਲਿਆ ਕੇ ਦਿੱਤਾ।
ਹੂੰ ਹੂੰ।
ਆਹ ਦੇਖੋ ਚੀਜ਼ ਤੁਹਾਡੇ ਸਾਹਮਣੇ।
ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਬਾਈ ਨੇ ਪਹਿਲਾਂ ਚਮਕੌਰ ਨੇ ਟਰੈਕਟਰ ਕੀ, ਟਰਾਲੀਆਂ, ਜੀਪਾਂ ਤੇ ਘਰਾਂ ਦਾ ਸਮਾਨ ਹੋਰ ਬਹੁਤ ਕੁਛ ਆਰਡਰ ਕੀਤਾ ਸੀਗਾ। ਕਹਿੰਦਾ ਲੁੱਟ ਹੁੰਦੀ ਦੇਖੀ ਨਹੀਂ ਵੀ ਬਾਹਰਲੇ ਦੇਸ਼ਾਂ ਦੇ ਵੀ ਕਿੰਨੀਆਂ ਮਹਿੰਗੀਆਂ ਚੀਜ਼ਾਂ ਫਿਰ ਆਪ ਤਿਆਰ ਕਰਕੇ। ਆਪਾਂ ਰੇਟ ਸੁਣ ਕੇ ਵੀ ਤੁਸੀਂ ਹੈਰਾਨ ਹੋ ਜਾਓਗੇ, ਬਾਜ਼ਾਰ ਦੇ ਵਿੱਚ ਕੀ ਰੇਟ ਹੈ ਤੇ ਇਹ ਕੀ ਰੇਟ ਹੈ, ਕੁਆਲਿਟੀ ਕੀ ਹੈ, ਸਾਗਵਾਨ ਤੋਂ ਸਾਰੀ ਚੀਜ਼ ਤਿਆਰ ਹੋਈ। ਤੁਹਾਨੂੰ ਇੱਕ ਪਹਿਲਾਂ ਛੋਟਾ ਜਿਹਾ ਟੇਬਲ ਦਿਖਾ ਦਿਆਂ, ਬਹੁਤ ਸੋਹਣਾ ਪਾਰਕ ਦੇ ਵਿੱਚ ਰੱਖਣ ਵਾਸਤੇ ਇਹ ਹਨਾ।
ਇਹ ਪਾਰਕ ਮੰਨ ਕੇ ਚੱਲੋ ਵੀ ਘਰ ਦੇ ਬਾਹਰ ਇੱਕ ਪਾਰਕ ਹੈਗਾ।
ਅੱਛਾ।
ਉਹਨੇ ਕਿਹਾ ਵੀ ਅਸੀਂ 3 ਦੋਸਤ ਆਂਗੇ ਪੂਰੇ ਜਿਗਰੀ, ਅਸੀਂ ਬਹਿ ਕੇ ਛਿਪ ਛਿਪ ਲਾਉਣ ਦੇ ਸ਼ੌਕੀਨ ਬਾਹਲੇ ਆ ਸ਼ਾਮ ਨੂੰ।
ਅੱਛਾ,
ਫਿਰ ਮੈਨੂੰ ਕਹਿੰਦਾ ਕੋਈ ਅੰਜੀਕ ਜਿਹੀ ਚੀਜ਼ ਚਾਹੀਦੀ ਆ।
ਹਾਂ
ਫਿਰ ਮੈਂ ਅਸੀਂ ਉਹਨੂੰ ਆਹ ਦੋ ਕੁਰਸੀਆਂ ਸਾਗਵਾਨ ਦੀਆਂ, ਇਹ ਡਬਲ ਵਾਲੀ ਆ ਗਈ, ਸਿੰਗਲ ਸਿੰਗਲ ਆ ਗਈ, ਛੋਟਾ ਟੇਬਲ, ਇਹ ਸਾਗਵਾਨ ਦਾ ਸੀ ਸਪੈਸ਼ਲ ਉਹਨੂੰ ਤਿਆਰ ਕਰਕੇ ਦਿੱਤਾ।
ਠੀਕ ਹੈ। ਹੂੰ,
ਜਦੋਂ ਉਹਨੂੰ ਤਿਆਰ ਕਰਕੇ ਫੋਟੋਆਂ ਵੀਡੀਓ ਪਾਇਆ, ਖੁਸ਼ ਹੋ ਗਿਆ, ਕਹਿੰਦਾ ਨਜ਼ਾਰਾ ਹੀ ਆ ਗਿਆ ਯਾਰ ਚੀਜ਼ ਦੇਖ ਕੇ।
ਅੱਛਾ। ਤੇ ਬਾਈ ਕਿਹੜੀ ਕੰਟਰੀ ਭੇਜਣੀ ਹੈ?
ਇਹ ਆਪਾਂ USA ਭੇਜਣਾ ਜੀ।
ਅੱਛਾ, USA।
ਹਾਂ, USA ਭੇਜਣੇ ਆ। ਇਹਦੇ ਨਾਲ ਆਪਾਂ ਤੋਂ ਕਈ ਚੀਜ਼ਾਂ ਹੁਣ ਜਿਵੇਂ ਆਪਾਂ ਲੂਬੀ ਛਿੱਟ ਤਿਆਰ ਕਰਾਇਆ ਉਹਨਾਂ ਨੇ ਬਾਈ ਨੇ, ਇਹਦਾ ਸ਼ੀਸ਼ਾ ਆ ਰਿਹਾ ਰਸਤੇ 'ਚ, ਅਸੀਂ ਮੰਗਾ ਲਿਆ।
ਹੂੰ, ਅੱਛਾ ਠੀਕ ਹੈ।
ਹਾਂ, ਇਹ ਲੂਬੀ ਛਿੱਟ ਆ ਗਿਆ 7।
ਇਹ ਵੀ USA ਭੇਜਣਾ ਹੈ।
ਹਾਂ, ਇਹ ਵੀ ਸਾਗਵਾਨ ਚ ਆ ਗਿਆ।
ਤੇ ਆਹ ਤੁਹਾਨੂੰ ਦਿਖਾ ਕੇ ਡਿਨਰ ਕੀ ਕਹਿੰਦੇ ਨੇ, ਡਾਈਨਿੰਗ ਟੇਬਲ ਆ ਗਿਆ ਹਨਾ।
ਹਾਂ, ਇਹ ਡਾਈਨਿੰਗ ਟੇਬਲ ਆ ਗਿਆ। ਹਾਂ, ਤੇ ਦੂਜੀ ਇੱਕ ਹੋਰ ਨਜ਼ਦੀਕ ਚੀਜ਼ ਵੀ ਇਹ ਜਿਹੜਾ ਕੱਪੜਾ ਨਾ ਸਾਰੀ ਬਿੱਡਾਂ ਦਾ, ਲੂਬੀ ਛਿੱਟ ਦਾ, ਡਾਈਨਿੰਗ ਟੇਬਲ ਦਾ ਜਾਂ ਕੋਈ ਹੋਰ ਚੀਜ਼ਾਂ ਨੇ, ਸਾਰੀਆਂ ਦਾ ਇੱਕ ਮੰਨ ਕੇ ਵੀ ਮੈਚਿੰਗ ਚੀਜ਼ ਰੱਖੀ ਆਪਾਂ ਨੇ।
ਹਾਂ, ਹੂੰ, ਤੁਹਾਨੂੰ ਆਹ ਬਾਈ ਇਹ ਤੇ ਕੁਰਸੀਆਂ ਲਾਇਓ, ਤੁਹਾਨੂੰ ਚੀਜ਼ ਦਿਖਾਉਣਾ ਇੱਕ ਮੈਂ ਇੱਕ ਹੋਰ।
ਹਾਂ, ਇਹ ਚੀਜ਼ ਨਵੀਂ ਚੱਲੀ ਆ ਗਈ, ਬਹੁਤ ਸੋਹਣੀ ਚੀਜ਼ ਆ।
ਜਮਾਂ ਹੀ ਜਮਾਂ ਹੀ ਜਮਾਂ ਹੀ।
ਇਹ ਆਪਣੇ ਇੱਥੇ ਇੰਡੀਆ ਦੇ ਵਿੱਚ ਵੀ ਕਿਸੇ ਨੇ ਲੈਣੀ ਆ ਜਾਂ ਕਿਸੇ ਦੇ ਵੀ ਚੱਕਰ ਇਸ ਗੱਲ ਦਾ ਵੀ ਇਹ ਜਗ੍ਹਾ ਬਹੁਤ ਘੱਟ ਰੋਕਦਾ ਇਸ ਚੀਜ਼ ਨਾਲ।
ਹਾਂ, ਇਹ ਆਹ ਦੇਖੋ ਜੀ।
ਆਹ ਦੇਖੋ, ਇਹ ਚੀਜ਼ ਅੰਦਰ ਕਰ ਦੋ, ਲੱਗ ਗਈ, ਰੋਟੀ ਖਾਧੀ ਅੰਦਰ ਵਾੜਤਾ ਵੀ ਇਹ ਜਗ੍ਹਾ ਬਹੁਤ ਜ਼ਿਆਦਾ ਘੱਟ ਕਵਰ ਕਰਦਾ ਚੀਜ਼।
ਹਾਂ, ਅੱਛਾ, ਹਾਂ, ਕਿੱਡਾ ਸੋਹਣਾ ਲੱਗਦਾ ਹਨਾ। ਠੀਕ ਹੈ। ਤੇ ਆਹ ਦੇਖੋ ਹਨਾ ਕਿੱਡੀ ਸੋਹਣੀ ਚੀਜ਼ ਆ। ਇਹ ਵੀ ਬਾਈ ਬਾਹਰਲੇ ਦੇਸ਼ ਜਾਣੀ ਹੈ। ਕਿਹੜੀ ਕੰਟਰੀ ਜਾਣੀ ਹੈ?
ਇੱਥੇ ਹੱਥ ਚੱਕ ਦੀ। ਇਹ ਸਾਰੇ ਇਕੱਠੇ ਹੀ ਸਮਾਨ ਆ ਮੇਰਾ ਵੀਰ, ਉਹਦਾ ਵੀ ਇਹ ਆ ਡਾਈਨਿੰਗ ਟੇਬਲ, ਉਹ ਚੀਜ਼, ਉਹ ਕੁਰਸੀਆਂ, ਇਧਰ ਆ ਬੈੱਡ ਦੇਖੋ।
ਹੂੰ, ਆਪਾਂ ਬੈੱਡ ਦੀ ਗੱਲ ਕਰਦੇ ਸੀਗੇ ਹਨਾ ਬਾਈ, ਆਹ ਇਹਦਾ ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ।
ਹਾਂ,
ਆਹ ਦੇਖੋ ਤੁਸੀਂ ਸਾਰਾ ਦੂਰ ਤੱਕ ਸਾਰਾ ਮੈਨੂੰ ਲੱਗਦਾ ਬਾਹਰ ਭੇਜਣਾ ਹਨਾ।
ਜਿਹੜਾ ਆਹ ਬੈੱਡ ਆ ਨਾ ਇਸ ਵਕਤ ਆਪਾਂ ਦੇਖ ਰਹੇ ਹਾਂ ਗੱਦਾ ਸਮੇਤ, ਇਹ ਸਾਗਵਾਨ ਦਾ ਬੈੱਡ ਹੈਗਾ।
ਅੱਛਾ ਜੀ, ਇਹ ਕਿਹੜਾ ਸਾਗਵਾਨ ਹੈ?
ਇੱਕ ਨੰਬਰ ਕੱਪੜਾ, ਇੱਕ ਨੰਬਰ ਪੋਲਸ, ਗੱਦਾ, ਸਾਰਾ ਕੁਝ।
ਪਾਲਿਸ਼ ਬਹੁਤ ਹੈ। ਹੂੰ
ਇਹ ਜਦੋਂ ਮੈਂ ਉੱਥੇ ਭੇਜਿਆ ਤੇ ਇਹ 85,000 ਰੁਪਏ ਦਾ ਬੰਦੇ ਨੇ ਸੈੱਟ ਦਿੱਤਾ ਸੀਗਾ।
ਹੂੰ, ਅੱਛਾ, ਆਹ ਗੱਦਾ ਕਿ ਸਾਰਾ?
ਹਾਂ, ਗੱਦਾ ਸਮੇਤ ਸਾਰਾ।
ਅੱਛਾ,
ਤੇ ਇਹ ਆਪਾਂ ਬੰਦੇ ਨੂੰ 50,000 ਰੁਪਏ ਦਾ ਸੈੱਟ ਦਿੱਤਾ ਗਾ।
35,000 ਦਾ ਫਾਇਦਾ ਕਰਤਾ। NRI ਭਰਾਵਾਂ ਵਾਸਤੇ ਵੱਡੀ ਗੱਲ ਆ, ਇੱਕ ਬੰਦੇ ਨੇ 85,000 ਦਾ, ਤੇ ਉਦੋਂ ਬਾਅਦ ਜਦੋਂ ਆ ਕੇ ਦੇਖਿਆ ਰੇਟ ਦਾ ਕੰਪੈਰੀਜ਼ਨ ਕਰਿਆ, ਬਹੁਤ ਤੁਸੀਂ ਫਰਨੀਚਰਾਂ ਦੇ ਆਪਾਂ ਐਡ ਦੇਖਦੇ ਹਨਾ।
35,000 ਦਾ ਬੰਦੇ ਦਾ ਫਾਇਦਾ ਕਰਤਾ ਆਪਾਂ। ਹਾਂ,
ਵੱਡੀ ਗੱਲ ਇਹ ਆ ਵੀ ਸਿਰਫ ਬਾਈ ਜੇ ਮੰਨ ਕੇ ਚੱਲੋ ਹਨਾ, ਕਿਸੇ ਨੇ ਕੈਨੇਡਾ ਤੋਂ ਹੁਣ ਕਿਹੜੀ ਕਿਹੜੀ ਜਿਹੜੇ ਆਰਡਰ ਐਡਵਾਂਸ ਹੀ ਪਏ ਆ।
ਹੂੰ ਹੂੰ ਆਪਾਂ ਜਿਹੜੀ ਆਰਡਰ ਤਾਂ ਇਸ ਵਕਤ ਆਪਣੇ ਕੋਲੇ ਇੱਕ ਕੈਲੀਫੋਰਨੀਆ ਤੋਂ ਆਇਆ ਹੋਇਆਗਾ, ਉਹਦੇ ਆਪਾਂ ਫਾਈਬਰ ਦਾ ਵੀ ਜਿਹੜਾ ਕਿਹਾ ਸੀ ਸਿਸਟਮ ਆ ਬਾਈ ਨਾਲ ਮੈਨੂੰ ਬਹੁਤ ਕਿਹਾ ਵੀ ਮੈਨੂੰ ਫਾਈਬਰ ਦੇ ਸੋਫੇ ਚੱਲਦੇ ਨੇ ਅੱਜ ਕੱਲ੍ਹ, ਵੀ ਬੈੱਡ ਫਾਈਬਰ ਦੇ ਸੋਫੇ, ਕੁਰਸੀਆਂ।
ਹੂੰ, ਠੀਕ ਹੈ। ਹੂੰ ਹੂੰ,
ਉਹਨੂੰ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਮੈਨੂੰ ਹਜੇ ਪਰਸੋਂ ਹੀ ਕਾਰੀਗਰ ਫਾਈਬਰ ਦੇ ਮਿਲੇ ਨੇਗੇ, ਅਸੀਂ ਸਾਰਾ ਜੁਗਾੜ ਫਾਈਬਰ ਦਾ ਲੈ ਆਇਆ।
ਠੀਕ ਹੈ। ਹੂੰ
ਮੰਨ ਕੇ ਚਲੋ ਵੀ ਇਦੋਂ ਅਗਲੀ ਵੀਡੀਓ 'ਚ ਆਪਾਂ ਫਾਈਬਰ ਦਾ ਸਮਾਨ ਤੇ ਇੱਕ ਸਾਡਾ ਫੁੱਲ ਕੰਟੇਨਰ ਭੇਜਣਾ।
ਹੂੰ,
ਉਹ ਕੰਟਰੀ ਦੇ ਵਿੱਚ ਅੱਜ ਤੱਕ ਕਿਸੇ ਬੰਦੇ ਨੇ ਡੱਕਾ ਨਹੀਂ ਭੇਜਿਆ, ਉਹ ਕੰਟਰੀ 'ਚ ਆਪਾਂ ਕੰਟੇਨਰ ਭੇਜ ਰਹੇ ਹਾਂ।
ਕਿਆ ਬਾਤ ਹੈ ਯਾਰ ਬਾਈ, ਆਪਾਂ ਕੁਆਲਿਟੀ ਵੀ ਦੇਖ ਲਈਏ ਵੀ ਕੀ ਕੁਛ ਲਾਇਆ ਹਨਾ।
ਆਹ ਜਿਹੜਾ ਹੁਣ, ਹਾਂ, ਆਹ ਦੇਖੋ, ਹਾਂ, ਇੱਕ ਇਹ ਦੇਖੋ ਆਹ ਜਿਹੜਾ, ਹਾਂ, ਇਹ ਪੂਰਾ ਇੱਕ ਨੰਬਰ ਮਾਲ ਜੀ, ਬੋਰਡ ਤਿਆਰ ਕਰਿਆ ਹੋਇਆ, ਜਿਵੇਂ ਮਰਜੀ ਜਿਵੇਂ ਮਰਜੀ ਲੈ ਲੈ।
ਤੇ ਜਿਵੇਂ ਬਾਈ ਆਹ ਬਹੁਤ ਮੋਟੀ ਲੱਗੀ ਹੋਈ ਹੈ ਹਨਾ, ਤੇ ਵਿੱਚ ਛਾਲਾਂ ਮਾਰਦੇ ਨੇ ਬਾਈ। ਲੈ ਵੀ ਇਹ ਜਮਾ ਨਹੀਂ ਹੱਲਿਆ ਹਨਾ, ਵੀ ਆਪਾਂ ਕੁਆਲਿਟੀ ਵੀ ਚੈੱਕ ਕਰਨੀ ਹੈ ਹਨਾ।
ਹਾਂ, ਇਹ ਲੋਕ ਕੀ ਕਰਦੇ ਨੇ ਬਾਈ, ਆਹ ਜਿਹੜੀ ਥੱਲੇ ਵਾਲੀ ਚੀਜ਼ ਆ, ਇਹਦੇ ਐਂ ਸਪੋਰਟਾਂ ਲਾ ਕੇ ਬਾਲੇ ਪਾ ਕੇ ਐਂ ਕਰ ਦਿੰਦੇ ਨੇਗੇ।
ਤੇ ਹੂੰ, ਹਾਂ, ਹੂੰ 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 ਹੂੰ।
ਬਹੁਤ ਕੁਝ ਚੱਲਦਾ ਬਾਈ ਇੱਥੇ। ਭਾਣਾ ਪਲਾਈਆਂ ਮੈਂ ਦੇਖੀਆਂ ਨੇ ਵੀ ਕਿ ਹਾਂਜੀ ਪਲਾਈ ਤਾਂ ਓਲਾ ਹੀ ਵਾਲਾ ਜ਼ਿਆਦਾ ਆ ਬਾਈ ਇੱਥੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਉੱਪਰ ਪਾਲਸ ਫੇਰ ਕੇ ਵੀ ਕੀ ਚੱਲ ਰਿਹਾ ਹੈ।
ਅੱਛਾ, ਆਹ ਗੱਦੇ ਦੀ ਵੀ ਕੋਈ ਗੱਲ ਕਰ ਰਹੇ ਚਮਕੌਰ, ਇਹ ਗੱਦਾ ਥਾਈਲੈਂਡ ਦੇ ਵਿੱਚ ਹਨਾ ਦੇਖਿਆ ਸੀਗਾ,
ਹਾਂ, ਇਹ ਗੱਦਾ ਥਾਈਲੈਂਡ ਦੇ ਵਿੱਚ ਦੇਖਿਆ ਸੀ।
ਕੀ ਰੇਟ ਸੀ ਇਹਦਾ?
ਥਾਈਲੈਂਡ ਦੇ ਵਿੱਚ ਇਸ ਗੱਦੇ ਦਾ ਰੇਟ ਹੈਗਾ 43,062, ਇੰਡੀਆ ਦਾ 1,07,000 ਰੁਪਇਆ ਬਣ ਗਿਆ।
ਹੂੰ, 43,000 ਵਾਟ ਦਾ 1,75,000 ਰੁਪਏ, 1,07,000 ਰੁਪਇਆ ਇੰਡੀਆ ਦਾ ਬਣ ਗਿਆ ਜੀ। ਤੇ ਗੱਦਾ ਕਿੰਨੇ ਦਾ ਇਹ?
ਇਹ ਗੱਦਾ ਜੇ ਆਪਾਂ ਊਂ ਦੇਖੀਏ ਇੱਥੇ ਸਾਨੂੰ ਆਪ ਦਾ ਰੇਟ ਤਾਂ ਤੈਨੂੰ ਹੁਣ ਕੀ ਦੱਸੀਏ, ਅਸੀਂ ਗਾਹਕ ਨੂੰ ਇਹ ਗੱਦਾ 8000 ਰੁਪਏ ਚ ਦਿੰਨੇ ਆਂਗੇ।
ਹਾਂ, 8000 ਦਾ ਗੱਦਾ ਜੀ, 1 ਲੱਖ ਵਾਲਾ ਗੱਦਾ 8000 ਚ ਜੀ। ਉੱਥੇ ਬਾਹਰ ਥਾਈਲੈਂਡ ਚ ਭੇਜੂ ਬਾਈ ਹੁਣੇ ਹਨਾ, ਤੇ ਫਿਰ ਪਹੁੰਚ ਪਹੁੰਚ ਲੱਗ ਕਿੰਨੇ ਕੁ ਦਾ ਪੈ ਜੂਗਾ?
ਥਾਈਲੈਂਡ ਹੁਣ ਆਪਾਂ ਮੰਨ ਕੇ ਚਲੋ ਵੀ ਜਿਹੜਾ ਤੁਹਾਨੂੰ ਦੱਸਿਆ ਵੀ ਕਿਹੜਾ ਕਿਸੇ ਨੇ ਵੀ ਨਹੀਂ, ਉਹ ਕੰਟਰੀ 'ਚ ਆਪਣਾ ਫੁੱਲ ਕੰਟੇਨਰ ਜਾ ਰਿਹਾ ਬਾਈ।
ਹਾਂ, ਮੰਨ ਲਾ 8000 ਵਾਲਾ ਗੱਦਾ ਪਹੁੰਚ ਪਾ ਕੇ ਕਿੰਨੇ ਦਾ ਬਾਈ ਉੱਥੇ?
ਉੱਥੇ 8000 ਵਾਲਾ ਗੱਦਾ ਪਹੁੰਚ ਪਾ ਕੇ ਚੋਰ ਮਾਰ ਕੇ ਆਪਾਂ ਨੂੰ ਬਾਬਾ ਭਲਾ ਕਰੇ 10,000 ਰੁਪਏ 'ਚ।
ਬਾਈ ਹੋਰ ਥੋੜੇ ਬਹੁਤੇ ਕਸਟਮਰ ਦੇ ਖਰਚੇ ਲਾ ਲਓ, 20,000 ਚ ਹੀ ਮੰਨ ਕੇ ਚੱਲੋ, ਤੁਹਾਨੂੰ 20 ਚ ਉੱਥੇ ਪਊਗਾ ਥਾਈਲੈਂਡ ਚ ਪਹੁੰਚ 1 ਲੱਖ ਵਾਲਾ।
ਹਾਂ, ਦੂਜੇ ਨੰਬਰ ਗੱਲ ਆਪਾਂ ਕਸਟਮਰ ਨੂੰ ਉੱਥੇ ਜਿਹੜੇ ਬੰਦੇ ਨਾਲ ਗੱਲ ਹੋਈ ਆ ਸਾਡੀ, ਉਹ ਬੰਦੇ ਨੂੰ ਅਸੀਂ ਪਹੁੰਚ ਘਰੇ ਦਿੱਤੀ ਆ।
ਹੂੰ ਹੂੰ
ਉਹਨੂੰ ਮੈਂ ਕਹਤਾ ਵੀ ਤੂੰ ਸਿਰਫ ਮੇਰੇ ਨਾਲ ਗੱਲ ਕਰ, ਤੈਨੂੰ ਕਲੀਅਰ ਕਰਾ ਕੇ ਵੀ ਮੈਂ ਉੱਥੋਂ ਆਪ ਹੀ ਸਾਰਾ ਕਰਕੇ ਤੇਰੇ ਘਰੇ ਡੱਬਾ ਆ ਜੂ।
ਵੱਡੀ ਗੱਲ ਆ ਬਾਈ, ਇਹ ਨਹੀਂ ਹੈਗਾ ਵੀ ਇੱਥੋਂ ਕੰਟੇਨਰ ਚੜਾਤਾ ਉੱਥੇ ਕਸਟਮਰ ਤੋਂ ਛਡਾਉਣਾ ਵੀ ਚਮਕੌਰ ਦੀ ਜ਼ਿੰਮੇਵਾਰੀ ਹੈ ਨਾ।
ਹੁਣ ਆਹ ਮਾਲ ਪਿਆ, ਪੇਟੀਆਂ ਤਿਆਰ ਹੋ ਗਈਆਂ, ਇਹ ਅਸੀਂ ਲੋਕਲ ਮਾਲ ਦੇਣਾ ਸਾਰਾ।
ਅੱਛਾ ਇੱਥੇ
ਹਾਂ, ਕਿਸੇ ਵੀਰ ਨੇ ਲੋਕਲ ਇੱਥੋਂ ਆਪਣੇ ਇੰਡੀਆ ਚੋਂ, ਪੰਜਾਬ ਚੋਂ, ਹਰਿਆਣੇ ਚੋਂ ਕਿਸੇ ਨੇ ਵੀ ਲੈਣਾ ਹੋਵੇ, ਸਾਡੇ ਨਾਲ ਕੋਈ ਵੀ ਫਰਨੀਚਰ ਦੇ ਪ੍ਰਤੀ ਚੀਜ਼ ਲੈਣੀ ਹੋਵੇ, ਸਾਡੇ ਨਾਲ ਕੰਟੈਕਟ ਕਰ ਸਕਦਾ।
ਹਾਂ। ਤੇ ਆਹ ਬਾਈ ਕੀ ਚੀਜ਼ ਆ ਇਹ?
ਇਹ ਬਾਈ ਅੱਜ ਕੱਲ੍ਹ ਨਵੀਆਂ ਚੀਜ਼ਾਂ ਚੱਲੀਆਂ ਨੇ, ਇਹਦੇ ਵਿੱਚ ਲਾਈਟ ਜਗਦੀ ਆ, ਰੌਂਡ ਦੇ ਵਿੱਚ ਲਾਈਟ ਚੱਲਦੀ ਆ।
ਇਹ ਗਰਾਊਂਡ ਦੇ ਵਿੱਚ। ਹੂੰ,
ਇਹ ਚੀਜ਼ਾਂ ਅੱਜ ਕੱਲ੍ਹ ਇੱਦਾਂ ਆਪਣੇ ਚੱਲਦੀਆਂ ਨੇ, ਕੱਪੜੇ ਦੀ ਕੁਆਲਿਟੀ ਸਾਰਾ ਸਮੈਕੇ ਦੀ ਆ, ਕਹਿਣਾ ਇੱਕ ਨੰਬਰ ਆ ਵੀ ਕੋਈ ਮਾੜੀ ਆਈਟਮ ਨਹੀਂ। ਬੰਦਾ ਬੇਸ਼ੱਕ ਤਸੱਲੀ ਵਾਸਤੇ ਚੈੱਕ ਕਰਕੇ ਲੈ ਕੇ ਜਾਵੇ, ਚਲਾ ਕੇ ਮਾਰੇ, ਬੈੱਡ ਨਹੀਂ ਟੁੱਟਦਾ।
ਕਿਆ ਬਾਤ ਹੈ ਜੀ, ਬਹੁਤ ਵੱਡੀ ਗੱਲ ਹੈ ਨਾ ਫਰਨੀਚਰ ਦਾ।
ਹਾਂ, ਵੀ ਆਪਾਂ ਮਾੜੀ ਚ ਦੇਖ, ਇਹ ਚੀਜ਼ ਜੇ ਤੁਸੀਂ ਬਾਜ਼ਾਰ ਚ ਲੈਣੀ ਆ, ਜੇ ਹੁਣ ਪਲਾਈ ਆ, ਪਲਾਈ ਬਹੁਤ ਪਲਾਈ ਚ ਓਲਾ ਗਾ, ਇਹ ਚੀਜ਼ ਤੁਹਾਨੂੰ 10 12 13 15 ਤੱਕ ਵੀ ਦੇ ਦੂ ਬੰਦਾ ਬਾਜ਼ਾਰ ਚ, ਉਹ ਚ ਓਲਾ ਵਾਲਾ ਬਾਈ।
ਹੂੰ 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 ਸਹੀ ਹੈ, ਸਹੀ ਹੈ।
ਹੁਣ ਜੇ ਬਾਈ ਕਿਸੇ ਬੰਦਾ ਗਰੀਬ ਬੰਦਾ, ਜਿਹੜੇ ਬੰਦੇ ਨੇ 500 ਰੁਪਏ ਦਿਹਾੜੀ ਲਿਆ ਕੇ ਯਾਰ ਕਮਾਉਣਾ, ਉਹਨੂੰ ਆਪਾਂ ਜੇ ਆਪਾਂ ਮਾੜੀ ਚੀਜ਼ ਦੇਂਗੇ ਯਾਰ, ਉਹਦੇ ਜਵਾਕ ਕਹਿਣਗੇ ਆਪਾਂ ਨੂੰ ਬਾਦ ਸੀਸਾ ਦੇਣਗੇ, ਉਹ ਕੀ ਲੈ।
ਹੂੰ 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 ਹੂੰ
ਆਪਾਂ ਸੋਚਿਆ ਵੀ ਬੰਦੇ ਤੋਂ ਵੀਰੇ ਕਹਿ ਕੇ 2 ਰੁਪਏ ਵੱਧ ਲੈਣਾ, ਪਰ ਮਾਲ ਮਾੜਾ ਨਹੀਂ ਦੇਣਾ।
ਆਹ ਵੱਡੀਆਂ ਗੱਲਾਂ ਨੇ ਹਨਾ। ਤੇ ਬਾਈ ਜੇ ਮੰਨ ਲਓ ਕਿਸੇ ਨੇ ਤੁਹਾਨੂੰ ਬਾਹਰੋਂ ਫੋਟੋ ਭੇਜਤੀ ਵੀ ਮੈਨੂੰ ਆਹ ਆਈਟਮ ਚਾਹੀਦੀ ਹੈ, ਪੱਕੀ ਗੱਲ ਬਾਹਰਲੇ?
ਹਾਂ, ਮਿਲੂ ਬਾਈ, ਪੱਕੀ ਗੱਲ ਆ ਵੀਰੇ।
ਹਾਂ,
ਬਸ ਫੋਟੋ ਭੇਜ ਦੇ ਸਾਨੂੰ ਵੀ ਆਹ ਆਈਟਮ ਚਾਹੀਦੀ ਆ, ਫੋਟੋ ਤੇ ਅਸੀਂ ਚੀਜ਼ ਤਿਆਰ ਕਰਦਾ, ਜਿਹੜੀ ਮਰਜ਼ੀ ਆਈਟਮ, ਫਰੈਵਰ ਦੀ, ਕੋਈ ਸਾਗਵਾਨ ਦਾ ਸੋਫਾ ਸੈੱਟ, ਜਿਹੜੀ ਚੀਜ਼ ਦੀ ਮੰਨ ਕੇ ਚਲੋ ਵੀ ਫਰਨੀਚਰ 'ਚ ਆਈਟਮ ਆਉਂਦੀ ਆ, ਜਿਹੜੀ ਮਰਜ਼ੀ ਕੋਈ ਅਲਮਾਰੀ ਲੈਣੀ ਆ, ਕੋਈ ਕੁਛ ਵੀ ਡਾਈਨਿੰਗ ਟੇਬਲ ਲੈਣਾ, ਸਾਨੂੰ ਫੋਟੋ ਭੇਜੋ, ਅਸੀਂ ਤਿਆਰ ਕਰ ਦਾਂਗੇ।
ਨੰਬਰ ਸਕਰੀਨ ਦੇ ਉੱਤੇ ਚਮਕੌਰ ਦਾ, ਕੋਈ ਵੀ ਚੀਜ਼ ਆਰਡਰ ਕਰਨੀ ਕਿੰਨਾ ਟਾਈਮ ਪਹਿਲਾਂ ਆਰਡਰ ਦੇਣਾ ਪਊ ਬਾਹਰ ਲੈਣ ਨੂੰ?
ਬਾਹਰ ਲੈਣ ਨੂੰ ਬਾਈ ਤਕਰੀਬਨ 15 ਤੋਂ 20 ਦਿਨ।
20 ਦਿਨ ਟਾਈਮ ਫਿਰ, ਕਿਉਂਕਿ ਪਹਿਲਾਂ ਫੋਟੋਆਂ ਸਿਲੈਕਟ ਹੋ, ਫਿਰ ਬਣਾਉਣ ਤੇ ਵੀ ਟਾਈਮ ਲੱਗਦਾ ਹਨਾ।
ਹਾਂ, ਕਿਉਂਕਿ ਹੁਣ ਇਸ ਵਕਤ ਸਾਡੇ ਕੋਲ ਅਸੀਂ ਇੱਕ ਆਰਡਰ ਭੁਗਤਾਤਾ ਤੇ ਤੋਂ ਬਾਅਦ ਦੋ ਆਰਡਰ ਸਾਡੇ ਚੱਲ ਰਹੇ ਨੇ, ਤੇ ਇੱਕ ਸਾਡਾ ਕੰਟੇਨਰ ਦਾ ਫੁੱਲ ਦਾ ਕੰਮ ਚੱਲੀ ਜਾਂਦਾ ਗਾ।
ਪਰ ਚੱਲ ਰਿਹਾ ਮੈਂ ਮੰਨ ਕੇ ਚੱਲੋ।
ਉਹ ਬਾਈ ਕਿਵੇਂ ਸਾਡੇ ਨਾਲ ਕੰਟੇਨਰ, ਉਹਦੇ ਨਾਲ ਮੇਰੀ ਗੱਲ ਹੋਈ ਸੀਗੀ, ਉਹਨੇ ਕਹਿੰਦਾ ਬਾਈ ਮੈਂ ਥਾਈਲੈਂਡ ਤੋਂ ਬੋਲਦਾ ਵੀ ਅਸੀਂ 5-7 ਦਿਨਾਂ ਤੱਕ ਆ ਰਹੇ ਹਾਂਗੇ।
ਅੱਛਾ ਇੱਥੇ।
ਸਾਡੇ ਕੋਲੇ ਆਏ, ਮੈਂ ਬਾਪੂ ਨਾਲ ਬਹਾਇਆ ਉਹਨਾਂ ਨੂੰ, ਬਾਪੂ ਨੇ ਫਿਰ ਉਹਨਾਂ ਨੂੰ ਸਾਰੀ ਚੀਜ਼ ਦੀ ਪਲਾਈ ਦੀ, ਹਰ ਇੱਕ ਚੀਜ਼ ਦੀ ਕੁਆਲਿਟੀ ਬਾਰੇ ਦੱਸਿਆ ਵੀ ਇਹਦਾ ਆਹ ਫਾਇਦਾ, ਇਹਦਾ ਆਹ ਫਾਇਦਾ, ਵੀ ਕੀ ਚੱਲਦਾ।
ਹੂੰ ਹੂੰ
ਉਹਨਾਂ ਨੇ ਫਿਰ ਸਾਰੀ ਚੀਜ਼ ਕਰ ਕਰਾ ਕੇ ਫਿਰ ਸਾਡੇ ਕੋਲੇ 15 ਬੈੱਡ, 5 ਮੰਨ ਕੇ ਚੱਲ ਵੀ ਆਪਣੇ ਕੱਪ ਬੋਰਡ ਬਣਾਉਣੇ ਆ ਉਹਨਾਂ ਦੇ, ਤੇ 3 ਸੈੱਟ ਡਾਈਨਿੰਗ ਟੇਬਲ ਔਰ ਦੂਜੇ ਸਾਗਵਾਨ ਦੇ ਜਿਹੜੇ ਆਪਣੇ ਸੋਫੇ ਬਣਦੇ ਆਗੇ, ਉਹ ਚੀਜ਼।
ਹੂੰ ਹੂੰ
ਬਾਕੀ ਮੈਂ ਕਹਿੰਦਾ ਮਤਲਬ ਵੀ 3 ਸੈੱਟ ਫਰੇਵਰ ਦੇ ਤਿਆਰ ਕਰਵਾਏ ਨੇ ਉਹਨਾਂ ਨੇ।
ਤੇ ਆਹ ਤੁਹਾਨੂੰ ਨਾ ਹੁਣ ਫੈਕਟਰੀ ਦੀ ਆਪਾਂ ਵੀਡੀਓ ਦਿਖਾਉਣੀ ਜਿੱਥੇ ਬਣਦਾ। ਅੱਜ ਬਾਪੂ ਜੀ ਭੋਗ ਤੇ ਗਏ ਹੋਏ ਆ ਕਿਤੇ ਹਨਾ, ਨਹੀਂ ਅੱਜ ਉਹਨਾਂ ਨਾਲ ਵੀ ਗੱਲ ਕਰਨੀ।
ਉਹ ਭੋਗ ਤੇ ਮਰਗਤ ਹੋ ਗਈ, ਉਹਨਾਂ ਨੂੰ ਕਰਕੇ ਉਹ ਜਾਣਾ ਪੈ ਗਿਆ ਉਹਨੂੰ।
ਹਾਂ, ਤੇ ਅੱਛਾ ਜਾਣਾ ਪੈ ਗਿਆ।
ਨਹੀਂ ਐਕਟੀ ਇਦੋਂ ਅਗਲੀ ਵੀਡੀਓ 'ਚ ਜ਼ਰੂਰ ਲੈ ਕੇ ਆਵਾਂਗੇ ਉਹਨਾਂ ਨੂੰ।
ਤੇ ਅਗਲੀ ਵੀਡੀਓ ਵੀ ਆਪਾਂ ਇੱਕ ਹੋਰ ਪਾਵਾਂਗੇ, ਕਿਸੇ ਕੰਟਰੀ ਦੇ ਵਿੱਚ ਭੇਜਾਂਗੇ ਤੇ ਉਸ ਕੰਟਰੀ ਦੀ ਵੀ ਤੁਹਾਨੂੰ ਵੀਡੀਓ ਉੱਥੇ ਜਾ ਕੇ ਦਿਖਾਵਾਂਗੇ, ਕੰਟਰੀ ਨੂੰ ਉੱਤਰਦੇ ਦੀ, ਉਹਦੇ ਸੇ ਦੀ ਨੰਬਰ ਤੇ ਸੰਪਰਕ ਕਰੋ। ਬਰਨਾਲੇ ਸ਼ਹਿਰ 'ਚ ਖੜੇ ਆਪਾਂ ਤੇ ਐਡਰੈਸ ਬਾਈ ਕਿਹੜਾ?
ਹਾਂ, ਕਿਸੇ ਵੀਰ ਨੇ ਲੋਕਲ ਵੀ ਮਾਲ ਸਾਡੇ ਤੋਂ ਕੋਈ ਲੈਣਾ, ਤਿਆਰ ਕਰਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ।
ਸੰਘੇੜਾ। ਹੂੰ
ਅਸੀਂ ਮੇਰਾ ਵੀਰ ਦੇਖ ਲੋਕਾਂ ਵਾਂਗੂ ਹਜੇ ਸਾਡਾ ਕੰਮ ਨਵਾਂ ਗਾ, ਅਸੀਂ ਲੋਕ ਬਹੁਤ ਐਡਾਂ ਪਾਉਂਦੇ ਨੇ, ਅਸੀਂ ਫ੍ਰੀ ਦੇ ਦਾਂਗੇ ਘਰ ਚ ਆ ਕਰਕੇ ਭਰਾਵੋ, ਹਜੇ ਸਾਡਾ ਕੰਮ ਨਵਾਂ, ਅਸੀਂ ਹਜੇ ਫ੍ਰੀ ਵਾਲਾ ਕੋਈ ਸਿਸਟਮ ਨਹੀਂ ਹੈਗਾ।
ਹਜੇ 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 ਕਹਿੰਦਾ ਸਾਨੂੰ ਲੁੱਟਣਾ ਨਹੀਂ ਆਇਆ। ਤੁਸੀਂ ਟਰਾਈ ਮਾਰ ਕੇ ਆ ਜਾਓ।
ਜਦੋਂ ਮਾੜਾ ਜਿਹਾ ਚੱਲ ਪਿਆ ਕੰਮ ਉਦੋਂ ਕਰ ਦਾਂਗੇ।
ਹਾਂ, ਕਿਉਂ ਚਮਕੌਰ, ਟਰਾਈ ਮਾਰ ਕੇ ਆ ਜਾਓ, ਚੀਜ਼ ਦੱਸ ਦਿਓ, ਫੋਟੋ ਦਿਖਾ ਦਿਓ, ਉਸ ਤੋਂ ਬਾਅਦ ਉਹ ਦੱਸ ਦਿਓ ਕਿੰਨੇ ਤਿਆਰ ਹੋਊ, ਦੱਸ ਦੇਣਗੇ, ਫਿਰ ਤੁਸੀਂ ਆਰਡਰ ਪਾ ਸਕਦੇ ਹੋ।
ਹਾਂ,
ਬਰਨਾਲੇ ਦੇ ਆਪਾਂ ਸੰਘੇੜੇ ਦੇ ਵਿੱਚ ਖੜੇ ਆ। ਚਮਕੌਰ ਬਾਈ ਦਾ ਨਾਮ ਤੁਸੀਂ ਵੀਡੀਓ ਦੇਖੀ ਨਾ, ਬਾਈ ਨੇ ਜਿਹੜਾ ਕਹਿੰਦੇ ਹੁੰਦੇ ਨਾ ਕਾਮਯਾਬ ਹੋਣ ਵਾਸਤੇ ਬੰਦਾ ਭਾਵੇਂ ਜ਼ੀਰੋ ਲੈਵਲ ਤੋਂ ਉੱਠਿਆ ਹੋਇਆ ਸੀਗਾ ਤੇ ਅੱਜ ਸੁੱਖ ਨਾਲ ਪਤਾ ਨਹੀਂ ਕਿੰਨੇ ਕੁ ਟਰੈਕਟਰ ਭੇਜਤੇ ਹੋਣਗੇ ਬਾਹਰ।
ਟਰੈਕਟਰ ਦਾ ਭਾਜੀ ਆਪਾਂ ਤਕਰੀਬਨ 200 ਤੋਂ ਪਲੱਸ ਕਰਦੇ ਹਾਂ।
200 ਪਲੱਸ ਟਰੈਕਟਰ ਭੇਜਤਾ, ਮੈਂ ਪਹਿਲਾਂ 1000 ਕਿਹਾ ਸੀ, 200 ਪਲੱਸ। ਕੰਟੇਨਰ ਕਿੰਨੇ ਭੇਜਤੇ ਹੋਣਗੇ ਟੋਟਲ?
ਕੰਟੇਨਰ ਤਾਂ ਜੀ ਪਤਾ ਨਹੀਂ, ਕੰਟੇਨਰ ਤਾਂ ਐ ਮੰਨ ਕੇ ਚੱਲੋ ਕੈਨੇਡਾ ਦੇ ਵਿੱਚ 140 ਕੰਟੇਨਰ ਨੇ ਇਕੱਲੇ ਕੈਨੇਡਾ 'ਚ, ਤੇ ਆਪਾਂ USA ਦੇ ਵਿੱਚ 90।
ਅੱਛਾ, ਜੋ ਇਸ 90 ਵੀ ਟੋਟਲ 1000 ਕੇ ਕੰਟੇਨਰ ਹੋ ਗਿਆ ਉਹ।
ਹਾਂ, ਆਸਟ੍ਰੇਲੀਆ, UK ਵੱਧ ਵੀ ਹੋ ਗਈ ਉਹ ਗੱਡੀ।
ਅੱਛਾ, ਹਫ਼ਤੇ 'ਚ ਜਾਂਦੇ 4-5?
ਹੁਣ ਥੋੜ੍ਹਾ ਜਿਹਾ ਕਿਉਂਕਿ ਮੈਂ ਪਿੱਛੇ ਜਿਹੇ ਮਹੀਨੇ ਬਿਮਾਰ ਹੋ ਗਿਆ ਸੀ 2-3 ਮਹੀਨੇ, ਉਹਦੇ ਕਰਕੇ ਮੇਰਾ ਥੋੜ੍ਹਾ ਜਿਹਾ ਹੁਣ ਕੰਮ ਰੁਕਿਆ ਹੋਇਆਗਾ, ਵੀ ਆਰਡਰ ਬਹੁਤ ਆਏ, ਮੈਂ ਜਵਾਬ ਦਿੰਦਾ ਰਿਹਾ।
ਹਾਂ ਹਾਂ, ਠੀਕ ਹੈ।
ਤੇ ਹੁਣ ਮੰਨ ਕੇ ਚੱਲ ਦੁਬਾਰੇ ਚੱਕ ਲਿਆ। ਹੁਣ ਪਹਿਲਾਂ ਤਾਂ ਅਸੀਂ ਮਹੀਨੇ 'ਚ 10 10 20 20 40 ਰਿਕਾਰਡ ਤੋੜਤਾ ਸੀ ਇੱਕ ਵਾਰ ਅਸੀਂ, 40 ਕੰਟੇਨਰ ਅੱਜ ਤੱਕ ਕਿਸੇ ਨੇ ਨਹੀਂ ਭਰੇ, 40 ਭਰੇ ਇੱਕ ਮਹੀਨੇ 'ਚ।
ਅੱਛਾ, ਬਹੁਤ ਵੱਡੀ ਇਮਾਨਦਾਰੀ ਹੈ ਬਾਈ, ਟੈਨਸ਼ਨ ਨਹੀਂ ਲੈਣੀ ਹਨਾ, ਬੇਫਿਕਰ ਹੋ ਕੇ ਤੁਸੀਂ ਆਰਡਰ। ਉਹ ਮੁੰਡੇ ਬੈਠੇ ਹੁਣ ਬਾਈ ਕੰਟੇਨਰ ਭਰੋਗੇ ਅੱਜ
ਹਾਂ, ਹੁਣ ਅਸੀਂ ਮਾਲ ਆਹ ਪੈਕਿੰਗ ਚਾਲੂ ਹੈ ਇਹ ਤੋਂ ਬਾਅਦ ਇਹਦੀ।
ਅੱਛਾ, ਇਦੋਂ ਬਾਅਦ ਬਾਈ ਇਹ ਤਾਂ ਨਹੀਂ ਹੈਗਾ ਵੀ।
ਹਾਂ, ਮਾਲ ਪੈਕਿੰਗ ਚਾਲੂ ਕਰਕੇ 20 ਫੁੱਟਾ ਕੰਟੇਨਰ ਆ ਰਿਹਾ ਸਾਡੇ 'ਚ, ਇਹਦੇ 'ਚ 2 ਪਾਰਟੀਆਂ ਦਾ ਮਾਲ ਆ।
ਅੱਛਾ, ਮੈਨੂੰ ਐ ਦੱਸੋ, ਹੁਣ ਇੱਥੋਂ ਜਾਂਦਾ ਜਾਂਦਾ ਕੋਈ ਟੁੱਟਦੀ ਤੇ ਨਹੀਂ, ਪੂਰੀ ਸੇਫਟੀ ਨਾਲ ਭੇਜ ਦੋਗੇ?
ਨਹੀਂ ਨਹੀਂ ਬਾਈ, ਪੈਕਿੰਗ ਹੀ ਬਹੁਤ ਜ਼ਿਆਦਾ ਤਕੜੀ ਹੋਊ, ਪੈਕਿੰਗ ਰੋਲ ਨਾਲ ਅਸੀਂ ਸਾਰਾ ਕੁਝ ਮੰਗਾਈ ਬੈਠੇ ਆ, ਪੂਰਾ ਪਲਾਈ ਨਾਲ ਰੋਲ ਲਾ ਕੇ, ਹਾਂ ਗੱਦੀਆਂ ਗੁੱਦੀਆਂ ਲਾ ਕੇ, ਫੋਮ ਲਾ ਕੇ, ਆਹ ਦੇ ਆ ਚਿੱਟੀ ਫੋਮ ਪਈ, ਇਹ ਵੀ ਕਵਰ ਕਰੂਗੀ।
ਹਾਂ, ਅੱਛਾ, ਉਹ ਲਾਉਣੇ ਹੋ, ਉਹ ਲਾਉਣੇ ਉਹ ਫੋਮ ਲਾ ਕੇ ਵਿੱਚ ਬਈ ਆਹ ਜਿਹੜੀ ਪਈ ਹੈ ਇਸ। ਠੀਕ ਹੈ।
ਇਹ ਸਾਰਾ ਐ ਮੰਨ ਕੇ ਚੱਲ ਵੀ ਸਾਰਾ ਟੋਟਲ ਪੂਰਾ ਵਧੀਆ ਮੜ ਕੇ ਫੇਰ ਭੇਜਣਾ।
ਹਾਂ, ਆਹ ਦੇਖੋ ਜੀ, ਆਹ ਚੀਜ਼ਾਂ ਦੇ ਵਿੱਚ ਪੈਕਿੰਗ ਹੈ, ਉਹ ਤੁਹਾਡਾ ਕੋਈ ਵੀ ਚੀਜ਼ ਨਹੀਂ ਟੁੱਟੂਗੀ ਹਨਾ।
ਬਾਕੀ ਦੂਜਾ ਲੈਵੀਲੇਸ਼ਨ ਰੋਲ, ਬੱਬਾ ਰੈਪ, ਸਾਰੀ ਇੱਕ ਚੀਜ਼ ਕਰਕੇ ਉਦੋਂ ਮਗਰੋਂ ਅਸੀਂ ਲੱਕੜ ਦਾ ਬਾਕਸ ਬਣਾਉਣਾਗਾ, ਫਿਰ ਇਹ ਸਾਰੀਆਂ ਚੀਜ਼ਾਂ ਲੱਕੜ ਦੇ ਬਾਕਸ 'ਚ ਪੈਕ ਕਰਾਂਗੇ।
ਤੇ ਹਾਂ, ਠੀਕ ਹੈ, ਪੇਟੀ ਦੇ ਵਿੱਚ ਹੈ ਨਾ, ਜਿਵੇਂ ਕਹਿ ਦਈਏ।
ਹਾਂ, ਪੇਟੀ ਦੇ ਵਿੱਚ, ਕਿਉਂਕਿ ਫਿਰ ਦੇਖ ਮੈਂ ਭੇਜ ਕੇ ਸਾਰਾ ਕੁਝ ਦੇਖ ਲਿਆ ਡੈਮੇਜ, ਮੈਨੂੰ ਪਤਾ ਵੀ ਕਿੱਥੇ ਕੀ ਹੋਣਾ ਕਿੱਥੇ ਕੀ ਹੋਣਾ, ਉਸ ਚੀਜ਼ ਨੂੰ ਆਪਾਂ ਫੋਲੋ ਕਰਕੇ ਪੂਰੀ ਉਹ।
ਹਾਂ, ਚਲੋ, ਹਾਂ, ਕੁਛ ਕੁ ਚੀਜ਼ਾਂ ਕਈ ਵਾਰ ਇਹਨਾਂ ਡੈਮੇਜ ਮਾੜੇ ਮੋਟੇ ਹੋ ਜਾਂਦੇ, ਪਰ ਹੁਣ ਇਹਨਾਂ ਨੇ ਪੈਕ ਕਰਕੇ ਨਾ ਪਾ ਲਾ ਕੇ, ਫੋਮ ਲਾ ਕੇ, ਫਿਰ ਉਹਨੂੰ ਇੱਕ ਬਾਕਸ ਹੁੰਦਾ ਜਿਵੇਂ ਛੋਟਾ ਹਨਾ ਲੱਕੜ ਦਾ, ਉਹਦੇ ਵਿੱਚ ਧਰ ਕੇ ਫਿਰ ਉਹ 'ਚ ਧਰ ਕੇ ਬਿਲਕੁਲ ਸੇਫ ਜਾਊਗਾ।
ਹਾਂ, ਕਿਉਂਕਿ ਜਿਹੜਾ ਮੇਰਾ ਕੰਮ ਆਗਾ, ਮੇਰਾ ਕੰਮ ਆ ਸ਼ਿਪਿੰਗ ਦਾ, ਬਾਕੀ ਸਾਰਾ ਕੰਮ ਬਾਪੂ ਦੇਖਦਾ, ਮੈਂ ਉਹਨੂੰ ਕਾਰੀਗਰ ਲਿਆ ਕੇ ਦਿੱਤੇ ਨੇਗੇ, ਬਸ ਉਹ ਕਹਿਣ ਦਾ ਮਤਲਬ ਵੀ ਹੰਦਾ ਲਾਤਾ ਇੱਕ, ਬਾਕੀ ਸਾਰਾ ਕੰਮ ਉਹ ਦੇਖਦਾ, ਮੇਰਾ ਸਿਰਫ ਕੰਮ ਸ਼ਿਪਿੰਗ ਦਾ, ਬਾਕੀ ਮੈਂ ਨਾਲ ਜਦੋਂ ਫ੍ਰੀ ਹੁੰਦਾ ਮੈਂ ਇਹਨਾਂ ਦੇ ਕਰਾ ਦਿੰਦਾ ਕੁਛ।
ਹਾਂਜੀ, ਹੂੰ ਹੂੰ ਠੀਕ ਹੈ, ਚਲੋ, ਕਿਆ ਬਾਤ ਹੈ ਜੀ। ਸੰਪਰਕ ਕਰ ਲਓ ਇਸ ਨੰਬਰ ਦੇ ਉੱਤੇ।